ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਕਰੇਪ ਦੇ ਸੂਟ ਰਹਿਣਗੇ। ਜਿੱਦਾਂ ਕਿ ਮੌਸਮ ਚੇਂਜ ਹੋ ਰਿਹਾ ਹੈਗਾ ਹਨਾ, ਉਸ ਅਕੋਰਡਿੰਗ ਜਿਹੜਾ ਸਟੱਫ ਹੈ ਉਹ ਵੀ ਚੇਂਜ ਹੋ ਰਿਹਾ ਹੈਗਾ ਤੇ ਕਾਫੀ ਜ਼ਿਆਦਾ ਸੋਹਣੇ ਆਪਾਂ ਪ੍ਰਿੰਟ ਲੈ ਕੇ ਆਏਂਗੇ। ਭੈਣਾਂ ਦੀ ਡਿਮਾਂਡ ਸੀਗੀ ਵੀ ਸਾਨੂੰ ਕਰੇਪ ਦੇ ਸੂਟ ਚਾਹੀਦੇ ਨੇਗੇ ਤੇ ਹਾਂਜੀ, ਬਹੁਤ ਸਾਰੇ ਆਪਾਂ ਨਿਊ ਡਿਜ਼ਾਈਨ ਲੈ ਕੇ ਆਏ ਆਂਗੇ ਜੋ ਕਿ ਬਿਲਕੁਲ ਲੇਟੈਸਟ ਸਟਾਕ ਹੈਗਾ ਹਨਾ। ਇਹਦੇ ਉੱਪਰ ਤੁਸੀਂ ਵਰਕ ਵੀ ਕਰਾ ਸਕਦੇ ਹੋਗੇ, ਮਸ਼ੀਨ ਵਰਕ, ਹੈਂਡ ਵਰਕ, ਆਰੀ ਵਰਕ, ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ। ਪਲੇਨ ਫੈਬਰਿਕ ਆਪਾਂ ਕੱਲ੍ਹ ਵੀ ਦਿਖਾਇਆ ਸੀ, ਅੱਜ ਵੀ ਆਪਾਂ ਸਿਲਕ ਪਸ਼ਮੀਨਾ ਲੈ ਕੇ ਆਏਂਗੇ। ਬਹੁਤ ਸੋਹਣੇ ਕਲਰ ਨਵੇਂ ਆਏ ਨੇਗੇ, ਜ਼ਰੂਰ ਤੁਹਾਨੂੰ ਸ਼ੋਅ ਕਰਾਂਗੇ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ, ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾ ਸੂਟ ਰਹੇਗਾ ਕਰੇਪ ਦਾ। ਲਓ ਜੀ, ਕਲਰ ਤੁਸੀਂ ਦੇਖ ਸਕਦੇ ਹੋ, ਬ੍ਰਾਂਡ ਰਹੂਗਾ ਟੀਸਟਾ। ਫੁੱਲ ਪਿਓਰ ਕਰੇਪ ਦੇ ਸੂਟ ਨੇਗੇ, ਫੁੱਲ ਪਿਓਰ ਕਰੇਪ ਦੀ ਨਾਲ ਤੁਹਾਨੂੰ ਬਾਟਮ ਮਿਲੂਗੀ, ਪਲੇਨ ਬੇਸ ਹੈਗਾ ਬਾਟਮ ਦਾ ਤੇ ਇਹ ਵਾਲੀ ਰਹੇਗੀ ਸ਼ਰਟ ਰਹੇਗੀ। ਟੀਸਟਾ ਬ੍ਰਾਂਡ ਰਹੂਗਾ ਵਿਦ ਦੁਪੱਟਾ, ਤੁਸੀਂ ਦੇਖ ਸਕਦੇ ਹੋਗੇ। ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ ਨਾਲ। ਲਓ ਜੀ, ਇਸ ਤਰ੍ਹਾਂ ਡਿਜ਼ਾਈਨ ਹੋਇਆ ਹੋਇਆ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਫੁੱਲ ਪਿਓਰ ਕਰੇਪ ਹੈ, ਟੀਸਟਾ ਬ੍ਰਾਂਡ ਦੀ, ਕੋਈ ਸੈਮੀ ਨਹੀਂ ਹੈਗੀ। ਪ੍ਰਾਈਸ ਰਹੂਗਾ ਚਾਰ ਹਜ਼ਾਰ, ਵਿਦ ਸ਼ਿਪਿੰਗ ਰਹੂਗਾ। ਬਹੁਤ ਸਾਰੇ ਕਲਰ ਪ੍ਰਿੰਟ ਅਵੇਲੇਬਲ ਹੈਗੇ ਨੇਗੇ, ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਸਾਰੀ ਡਿਟੇਲ ਹੈ, ਜਿੰਨੀ ਡਿਟੇਲ ਹੈਗੀ ਆਪਾਂ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈਗੀ, ਧਿਆਨ ਨਾਲ ਸੁਣਿਆ ਕਰੋ ਵੀ ਕਿੱਦਾਂ ਦਾ ਫੈਬਰਿਕ ਹੈ ਸਾਰਾ। ਲਓ ਜੀ, ਇਹਦੇ ਵਿੱਚ ਹੈਗਾ ਜੀ ਦੂਜਾ ਕਲਰ ਹੈਗਾ ਗਾ ਰੈੱਡ, ਇਹਦੇ ਨਾਲ ਰਹੂਗੀ ਜੀ ਰੈੱਡ ਬਾਟਮ ਰਹੂਗੀ ਪਲੇਨ ਇਸ ਤਰ੍ਹਾਂ ਦੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਨਾਲ ਫੁੱਲ ਪਿਓਰ ਚਨੌਨ ਦੇ ਦੁਪੱਟੇ ਨੇਗੇ ਸਾਰੇ ਸੂਟਾਂ ਨਾਲ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਬਹੁਤ ਸੋਹਣੀ ਮਤਲਬ ਸਟੱਫ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਸੌਫਟ ਫੈਬਰਿਕ ਹੈ। ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੈਗੀ ਤੇ ਇੰਨਾ ਕੁ ਫੁੱਲ ਪਿਓਰ ਸਟੱਫ ਹੈਗਾ ਚ ਵਿੱਚ ਹੀ ਬਾਟਮ ਹੈ। ਸਾਰਾ ਜਿਹੜਾ ਮਤਲਬ ਸਟੱਫ ਹੈ ਇੱਕ ਮੁੱਠੀ ਦੇ ਵਿੱਚ ਆ ਜਾਂਦਾ ਹੈਗਾ। ਫੁੱਲ ਪਿਓਰ ਦੇ ਸੂਟ ਨੇਗੇ ਤੇ ਇਹਦੇ ਵਿੱਚ ਆਪਾਂ ਕਲਰ ਤੁਹਾਨੂੰ ਹੋਰ ਵੀ ਦਿਖਾਉਂਦੇ ਆਂਗੇ। ਲਓ ਜੀ, ਅਗਲਾ ਕਲਰ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਡਾਰਕ ਗ੍ਰੇ ਦੇ ਉੱਪਰ ਪ੍ਰਿੰਟ ਬਣਿਆ ਹੋਇਆ, ਨਾਲ ਰਹੂਗੀ ਪਲੇਨ ਬਾਟਮ ਰਹੂਗੀ ਇਸ ਤਰ੍ਹਾਂ ਦੀ। ਇਹ ਤੇ ਤੁਸੀਂ ਵਰਕ ਕਰਵਾਉਣਾ ਬਾਟਮ ਤੇ, ਬਾਹਾਂ ਤੇ ਪੈਚ ਲਗਾ ਕੇ ਹਨਾ ਕਰਵਾ ਸਕਦੇ ਹੋਗੇ। ਦੁਪੱਟੇ ਦਾ ਡਿਜ਼ਾਈਨ ਹੈਗਾ ਇਸ ਤਰ੍ਹਾਂ ਰਹੂਗਾ, ਖੁੱਲੇ ਡੁੱਲੇ ਦੁਪੱਟੇ ਨੇਗੇ, ਲੈਸ ਵਗੈਰਾ ਦੀ ਫਿਨਿਸ਼ਿੰਗ ਨਹੀਂ ਹੈਗੀ। ਜੇ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਵਗੈਰਾ ਚਾਹੀਦੀ ਹੈਗੀ ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਆਪਾਂ ਤੁਹਾਨੂੰ ਕਰਵਾ ਕੇ ਦੇ ਦਾਂਗੇ। ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਮਸਟਰਡ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਬਾਟਮ ਇਹਦੇ ਨਾਲ ਇਸ ਕਲਰ ਦੀ ਹੈਗੀ। ਬਾਟਮ ਆਪਾਂ ਤੁਹਾਨੂੰ ਨਾਲ ਹੁੰਦੇ ਦਿਖਾਈ ਜਾਂਦੇ ਹੈਗੇ। ਇਸ ਤਰ੍ਹਾਂ ਡਿਜ਼ਾਈਨ ਹੈ ਪ੍ਰਿੰਟ ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਬਣਿਆ ਹੋਇਆ ਇਹ ਵੀ। ਲਓ ਜੀ, ਲਓ ਜੀ, ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹਦੇ ਨਾਲ ਰਹੂਗੀ ਬਲੈਕ ਬਾਟਮ ਹੈਗੀ, ਫੁਲ ਪਿਉਰ creap ਦੀ ਹੈਗੀ ਤੇ ਨਾਲ ਤੁਸੀਂ ਦੁਪੱਟਾ ਦੇਖ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੋਈ ਹੈ ਦੁਪੱਟੇ ਤੇ। ਪ੍ਰਾਈਸ ਸੇਮ ਰਹੂਗਾ ਚਾਰ ਹਜ਼ਾਰ। ਅਗਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਹਦੇ ਨਾਲ ਇਦਾਂ ਦੀ ਬਾਟਮ ਰਹੂਗੀ ਪਲੇਨ। ਇਹ ਵਾਲੀ ਬਾਟਮ ਦਾ ਸਟੱਫ ਹੈਗਾ ਤੇ ਇਹ ਵਾਲੀ ਰਹੂਗੀ ਸ਼ਰਟ ਰਹੂਗੀ ਤੇ ਦੁਪੱਟਾ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ ਵੀ ਕਿੱਦਾਂ ਦਾ। ਨੈਕਸਟ ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਡਾਰਕ ਮਜੈਂਟਾ ਕਲਰ ਹੈਗਾ ਤੇ ਮਜੈਂਟਾ ਹੀ ਬਾਟਮ ਹੈ ਇਹਦੇ ਨਾਲ। ਦੁਪੱਟਾ ਤੁਸੀਂ ਦੇਖ ਸਕਦੇ ਹੋ। ਚਾਰ ਹਜ਼ਾਰ ਪ੍ਰਾਈਸ ਰਹੂਗਾ ਸਾਰੇ ਸੂਟਾਂ ਦਾ। ਅਗਲਾ ਪ੍ਰਿੰਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਹ ਮਲ ਦੇ ਵਿੱਚ ਵੀ ਆਇਆ ਸੀਗਾ, ਹੁਣ ਇਹਨਾਂ ਨੇ creap ਦੇ ਵਿੱਚ ਕੱਢਿਆ। ਇਸ ਤਰ੍ਹਾਂ ਕਰੀਮ ਬਾਟਮ ਹੈਗੀ ਤੇ ਸੇਮ ਸ਼ਰਟ, ਇਹ ਵਾਲੀ ਸ਼ਰਟ ਹੈਗੀ ਤੇ ਇਸ ਤਰ੍ਹਾਂ ਦੁਪੱਟਾ ਦੇਖੋ ਜੀ। ਦੁਪੱਟੇ ਤੇ ਤੁਸੀਂ ਫਿਨਿਸ਼ਿੰਗ ਵਗੈਰਾ ਹੋ ਗਈ ਹੈ ਨਾ, ਜਿੱਦਾਂ ਕਿ ਇਹਦੇ ਵਿੱਚ ਮਹਿਰੂਨ ਟੱਚ ਹੈਗਾ, ਇਦਾਂ ਹਨਾ ਫਿਨਿਸ਼ਿੰਗ ਹੋ ਗਈ ਦੇਖੋ, ਤੇ ਕਾਫੀ ਜ਼ਿਆਦਾ ਸੋਹਣਾ ਦੁਪੱਟਾ ਬਣ ਜਾਂਦਾ। ਇਹ ਆਪਾਂ ਜਿਹੜੀਆਂ ਲੈਸਿਸ ਲਾਉਣੇ ਸਾਰੀਆਂ ਕਾਟਨ ਦੀਆਂ ਲਗਾਉਂਦੇ ਆਂਗੇ। ਸਾਰੇ ਪੁੱਛਦੇ ਹੁੰਦੇ ਨੇ ਵੀ ਤੁਸੀਂ ਲੈਸਿਸ ਕਾਟਨ ਦੀ, ਸਾਰੀ ਵਧੀਆ ਵਾਲੀ ਲੈਸ ਲਗਾਉਂਦੇ ਆਂਗੇ। ਇਸ ਤਰ੍ਹਾਂ ਦੇਖੋ ਦੁਪੱਟੇ ਦੀ ਗ੍ਰੇਸ ਹੈਗੀ ਤੁਹਾਡੇ ਸਾਹਮਣੇ ਹਨਾ, ਵੀ ਲੈਸ ਲੱਗੀ ਤੋਂ ਵੀ ਕਿੰਨਾ ਜ਼ਿਆਦਾ ਸੋਹਣਾ ਹੋ ਜਾਂਦਾ ਦੁਪੱਟਾ। ਲਾਸਟ ਸੂਟ ਹੈਗਾ ਜੀ। ਇਹ ਵਾਲੇ ਸੂਟ ਸੀਗੇ ਜੀ ਜਿਹੜੇ ਸਾਰੇ ਸੀਗੇ ਫੁਲ ਪਿਉਰ creap ਦੇ ਸੀਗੇ, ਚਾਰ ਹਜ਼ਾਰ ਪ੍ਰਾਈਸ ਸੀਗਾ ਸਾਰਿਆਂ ਦਾ। ਧਿਆਨ ਨਾਲ ਵੀਡੀਓ ਦੇਖਿਆ ਕਰੋ ਤੁਸੀਂ ਸਾਰੀ।
ਤੇ ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਹਨਾ। ਤੇ ਜਿਹੜਾ ਜਿੰਨੀ ਡਿਟੇਲ ਵੀਡੀਓ ਦੇ ਵਿੱਚ ਦੱਸੀ ਹੋਊਗੀ ਹਨਾ, ਉਨੀ ਡਿਟੇਲ ਪ੍ਰੋਪਰ ਤੁਹਾਨੂੰ ਕਿਤੇ ਨਹੀਂ ਮਿਲਣੀ। ਤੁਸੀਂ ਮੇਰੇ ਪਿਕਸ ਸ਼ੇਅਰ ਕਰਨ ਨੂੰ ਕਹਿੰਦੇ ਹੋ ਸਾਨੂੰ ਫੋਟੋਆਂ ਸ਼ੇਅਰ ਕਰ ਦਿਓ, ਫੋਟੋ ਤੇ ਤੁਹਾਨੂੰ ਇੱਦਾਂ ਇੱਦਾਂ ਨਹੀਂ ਪਤਾ ਲੱਗਣਾ ਹੈਗਾ ਜਿੰਨਾ ਕਿ ਵੀਡੀਓ ਦੇ ਵਿੱਚ ਪ੍ਰੋਪਰ ਦੱਸਿਆ ਹੁੰਦਾ। ਜੋ ਵੀ ਅਸੀਂ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ ਹਨਾ, ਉਹੀ ਤੁਹਾਡੇ ਘਰ ਤੱਕ ਆਊਗਾ। ਬੇਫਿਕਰ ਹੋ ਕੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋਗੇ। ਲਓ ਜੀ, ਇਸ ਤੋਂ ਬਾਅਦ ਆਪਾਂ ਲੈ ਕੇ ਆਏ ਸੀ ਟੂ ਟੋਨ ਪਸ਼ਮੀਨੇ ਦੇ ਕਲਰ ਲੈ ਕੇ ਆਏ। ਇਹਦੇ ਵਿੱਚੋਂ ਸਿਲੈਕਟ ਕਰਕੇ ਹਨਾ, ਜਿੱਦਾਂ ਕਿ ਆਪਾਂ ਕੱਲ ਪਾਏ ਸੀਗੇ, ਪਲੇਨ ਫੈਬਰਿਕ ਪਾਇਆ ਸੀ, ਭੈਣਾਂ ਨੇ ਸਿਲੈਕਟ ਕਰਕੇ ਆਪਣਾ ਵਰਕ ਲਈ ਸੂਟ ਨੇਗੇ ਜਿਹੜੇ ਦੇ ਦਿੱਤੇ ਨੇਗੇ। ਤੁਸੀਂ ਆਪਣਾ ਸਿਲੈਕਟ ਕਰਕੇ ਹਨਾ ਸੂਟ ਹੈਗਾ ਜਿਹੜਾ ਮਤਲਬ ਆਪਣਾ ਦੇ ਸਕਦੇ ਹੋ, ਸਕਰੀਨਸ਼ਾਟ ਭੇਜ ਦਿਓ ਤੁਸੀਂ ਸਾਨੂੰ। ਲਓ ਜੀ, ਟੂ ਟੋਨ ਪਸ਼ਮੀਨੇ ਸਾਰੇ ਆਪਾਂ ਰੋਲ ਲੈ ਕੇ ਆਏਂਗੇ। ਇਹ ਇੱਕ ਇੱਕ ਪੀਸ ਆਪਾਂ ਤੁਹਾਨੂੰ ਦਿਖਾ ਰਹੇ ਆਂਗੇ, ਕਟਿੰਗ ਕਰਕੇ ਦਿਖਾ ਰਹੇ ਆਂਗੇ ਵੀ ਤੁਹਾਨੂੰ ਪ੍ਰੋਪਰ ਪਤਾ ਲੱਗ ਜੇ। ਕਈ ਵਾਰ ਰੋਲ ਦੇ ਵਿੱਚ ਨਹੀਂ ਸਮਝ ਲੱਗਦੀ ਹਨਾ। ਫੁੱਲ ਆਪਣੇ ਕੋਲੇ ਸਟਾਕ ਹੈਗਾ ਜਿਹੜਾ ਟੂ ਟੋਨ ਸਿਲਕ ਪਸ਼ਮੀਨੇ ਦਾ ਆ ਚੁੱਕਿਆ ਹੈਗਾ। ਲਓ ਜੀ, ਪਲੇਨ ਕੋਈ ਨਹੀਂ ਮਿਲਦਾ ਹੈਗਾ। ਜੇ ਤੁਸੀਂ ਵਰਕ ਕਰਵਾਓਗੇ ਸਾਡੇ ਕੋਲੋਂ ਡਿਜ਼ਾਈਨ ਸ਼ੇਅਰ ਕਰੋ ਜਾਂ ਸਾਡੇ ਡਿਜ਼ਾਈਨ ਤੁਸੀਂ ਕਰਵਾ ਸਕਦੇ ਹੋਗੇ ਵਰਕ, ਤਾਂ ਉਸ ਅਕੋਰਡਿੰਗ ਹਨਾ ਇਹ ਫੈਬਰਿਕ ਹੈਗਾ। ਪਲੇਨ ਫੈਬਰਿਕ ਨਹੀਂ ਆਪਾਂ ਸੇਲ ਕਰਦੇ ਹੈਗੇ ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ। ਆ ਨਿਊ ਸ਼ੇਡ ਆਇਆ ਹੈਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ, ਗ੍ਰੇ ਦੇ ਵਿੱਚ ਪਿੰਕ ਟੋਨ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਵਿੱਚ ਜਿਹੜਾ ਧਾਗਾ ਹੈਗਾ ਇੱਥੋਂ ਪਤਾ ਲੱਗਦਾ ਹਨਾ ਵੀ ਇਹ ਸਿਲਕ ਪਸ਼ਮੀਨਾ ਹੈਗਾ ਤੇ ਟੂ ਟੋਨ ਦੇ ਇਹ ਪਿੰਕ ਤੇ ਤੁਸੀਂ ਦੇਖ ਸਕਦੇ ਹੋਗੇ ਕੰਨੀ ਇਹਦੀ ਹਨਾ ਬੇਸ ਦੀ ਹੈਗੀ ਤੇ ਵਿੱਚ ਜਿਹੜਾ ਧਾਗਾ ਲੱਗਿਆ ਹੋਇਆ ਉਹ ਇਸ ਦਾ ਆ, ਥ੍ਰੈਡ ਤੁਸੀਂ ਦੇਖ ਸਕਦੇ ਹੋਗੇ। ਬਹੁਤ ਵਧੀਆ ਬ੍ਰਾਂਡ ਦਾ ਆਪਾਂ ਸਿਲਕ ਪਸ਼ਮੀਨਾ ਲੈ ਕੇ ਆਏ, ਵਿਦਆਊਟ ਬ੍ਰਾਂਡ ਨਹੀਂ ਲੈ ਕੇ ਆਏ ਹੈਗੇ ਆਪਾਂ। ਵਿਦਆਊਟ ਬ੍ਰਾਂਡ ਸਾਨੂੰ ਬਹੁਤ ਬਹੁਤ ਹਨਾ ਪਿਕਚਰਸ ਵੀ ਆਉਂਦੀਆਂ ਸੀਗੀਆਂ, ਪਰ ਅਸੀਂ ਨਹੀਂ ਲਿਆ ਹੈਗਾ। ਉਹਨਾਂ ਟਾਈਮ ਅਸੀਂ ਨਹੀਂ ਲਿਆ ਜਿੰਨਾ ਟਾਈਮ ਸਾਨੂੰ ਪੂਰਾ ਵਧੀਆ ਬ੍ਰਾਂਡ ਵਾਲਾ ਸਾਨੂੰ ਪਸ਼ਮੀਨਾ ਨਹੀਂ ਮਿਲਿਆ ਹੈਗਾ। ਅਸੀਂ ਕਿਤੋਂ ਪਸ਼ਮੀਨਾ ਨਹੀਂ ਲਿਆ ਹੈਗਾ। ਜਦੋਂ ਸਾਨੂੰ ਬ੍ਰਾਂਡ ਵਾਲਾ ਪਸ਼ਮੀਨਾ ਮਿਲਿਆ, ਅਸੀਂ ਫੇਰ ਸਟਾਕ ਚੱਕਿਆ ਹੈਗਾ, ਨਹੀਂ ਇੱਦਾਂ ਨਹੀਂ ਚੱਕਿਆ ਹੈਗਾ। ਕਲਰ ਤੁਸੀਂ ਸਿਲੈਕਟ ਕਰ ਲਿਓ, ਸਾਰੇ ਕਲਰ ਆਪਾਂ ਲੈ ਆਇਆਂਗੇ, ਫੁੱਲ ਸਟਾਕ ਹੈਗਾ। ਤੇ ਆਪਣੇ ਡਿਜ਼ਾਈਨ ਵਗੈਰਾ ਸੈਂਡ ਕਰੋ ਫਟਾਫਟ, ਆਪਣੇ ਸੂਟ ਨੇਗੇ ਜਿਹੜੇ ਆਰਡਰ ਦਿਓ ਕਿਉਂਕਿ ਰਸ਼ ਹੋ ਚੁੱਕਿਆ ਹੈਗਾ ਪਹਿਲਾਂ ਹੀ ਹਨਾ, ਤੁਹਾਨੂੰ ਟਾਈਮ ਤੇ ਜਿਹੜੇ ਸੂਟ ਨੇਗੇ ਮਿਲ ਜਾਣ। ਲਓ ਜੀ, ਲਓ ਜੀ, ਸਕਰੀਨਸ਼ਾਟ ਹੈ ਜਿਹੜਾ ਥੋੜਾ ਜਿਹਾ ਤੁਸੀਂ ਦੂਰੋਂ ਲਿਆ ਕਰੋ, ਜਿੱਦਾਂ ਕਿ ਹਨਾ ਆਪਾਂ ਦਿਖਾਉਂਦੇ ਆਂਗੇ। ਨਾਲ ਇਹ ਵਾਲੀ ਕੰਨੀ ਦਾ ਸਕਰੀਨਸ਼ਾਟ ਜ਼ਰੂਰ ਭੇਜਿਓ ਕਿਉਂਕਿ ਅਸੀਂ ਉਲਝ ਨਾ ਸਕੀਏ ਹਨਾ, ਕੋਈ ਵੀ ਤੁਹਾਨੂੰ ਗਲਤੀ ਨਾਲ ਵੀ ਜਿਹੜਾ ਵੀ ਥੋੜਾ ਗਲਤ ਨਾ ਵਰਕ ਹੋ ਜੇ। ਜ਼ਰੂਰ ਆਹ ਕੰਨੀ ਦਾ ਸਕਰੀਨਸ਼ਾਟ ਭੇਜਿਓ, ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂਗੇ ਕੰਨੀ ਵੀ। ਜਿੱਦਾਂ ਕਿ ਆਦੇ ਇਹ ਯੈਲੋ ਹੈ, ਯੈਲੋ ਦੇ ਵਿੱਚ ਹਨਾ ਪਿੰਕ ਧਾਗਾ ਲੱਗਿਆ ਹੋਇਆ, ਮਜੈਂਟਾ ਸੌਰੀ, ਇਹਦੇ ਵਿੱਚ ਦੇਖੋ ਤੁਸੀਂ ਇਹ ਮਜੈਂਟਾ ਧਾਗਾ ਹੋਊਗਾ। ਇਦਾਂ ਇਹਦੀ ਕੰਨੀ ਦੀ ਫੋਟੋ ਜ਼ਰੂਰ ਭੇਜਿਓ, ਕੰਨੀ ਤੋਂ ਹੀ ਸਕਰੀਨਸ਼ਾਟ ਲੈ ਕੇ ਭੇਜਿਓ ਆਪਾਂ ਨੂੰ। ਜਿਵੇਂ ਹੁਣ ਇਹਦੇ ਵਿੱਚ ਹੈਗਾ ਮਸਟਰਡ ਹੈ, ਇਹਦੇ ਵਿੱਚ ਮਸਟਰਡ ਧਾਗਾ ਹੀ ਲੱਗਿਆ ਹੋਇਆ ਹੈਗਾ, ਦੇਖੋ।
ਲਓ ਜੀ, ਤੇ ਲਾਸਟ ਪੀਸ ਹੈਗਾ ਜੀ। ਸਾਰੇ ਕਲਰ, ਜਿੰਨੇ ਕਲਰ ਆਏ ਸੀਗੇ ਨਿਊ ਹਨਾ, ਨਵੇਂ ਕਲਰ, ਜ਼ਿਆਦਾ ਜਿਹੜੇ ਲਾਈਟ ਸੀਗੇ ਉਹ ਨਹੀਂ ਲੈ ਕੇ ਆਏ ਹੈਗੇ ਆਪਾਂ, ਕਿਉਂਕਿ ਇੰਨੇ ਲਾਈਟ ਕਲਰ ਨੇਗੇ ਆਪਣੇ ਕੋਲੇ ਨਹੀਂ ਹਨਾ ਚੱਲਦੇ ਹੈਗੇ। ਸਾਰੀਆਂ ਭੈਣਾਂ ਜਿੰਨੀਆਂ ਜੁੜੀਆਂ ਹੋਈਆਂ ਨੇ, ਸੋਬਰ ਕਲਰ ਜਾਂ ਡਾਰਕ ਕਲਰ, ਦੋ ਕਲਰਾਂ ਤੇ ਹੀ ਜ਼ਿਆਦਾ ਆਪਣੇ ਤੁਸੀਂ ਜ਼ਿਆਦਾਤਰ ਸੂਟ ਦੇਖੇ ਹੋਣੇ ਆ। ਬਾਕੀ ਤੁਹਾਡੀ ਆਪਣੀ ਚੁਆਇਸ ਆ ਵੀ ਜੇ ਤੁਸੀਂ ਲਾਈਟ ਤੇ ਕਰਵਾਉਣਾ, ਸਾਡੇ ਨਾਲ ਪਿਕ ਸ਼ੇਅਰ ਕਰ ਦਿਓ ਵੀ ਤੁਹਾਡੇ ਕੋਲੇ ਆਹ ਕਲਰ ਮਿਲ ਜੂਗਾ। ਜੇ ਇਹਦੇ ਵਿੱਚ ਨਹੀਂ ਮਿਲੂਗਾ ਤਾਂ ਹੋਰ ਬਹੁਤ ਸਾਰੇ ਫੈਬਰਿਕ ਨੇ, ਉਹਦੇ ਵਿੱਚ ਮਿਲ ਜੂਗਾ ਤੁਹਾਨੂੰ ਕਲਰ। ਆਪਾਂ ਜ਼ਰੂਰ ਹਾਜ਼ਰ ਕਰਾਂਗੇ। ਫੈਬਰਿਕ ਦੱਸੋ ਕਿਹੜਾ ਚਾਹੀਦਾ, ਤੁਹਾਡੇ ਲਈ ਜ਼ਰੂਰ ਹਾਜ਼ਰ ਕਰਾਂਗੇ ਹਨਾ। ਤੇ ਕੰਮ ਹੈਗਾ ਜਿਹੜਾ ਤੁਸੀਂ ਹਨਾ, ਮਤਲਬ ਕੋਈ ਵੀ ਤੁਸੀਂ ਵਰਕ ਕਰਵਾਉਣਾ, ਜਲਦੀ ਆਪਣਾ ਆਰਡਰ ਦਿਓ, ਕਿਉਂਕਿ ਤੁਹਾਨੂੰ ਨਾ ਟਾਈਮ ਸਿਰ ਜਿਹੜਾ ਕੰਮ ਮਿਲ ਸਕੇ। ਆਪਾਂ ਵੀ ਹੁਣ ਸੀਜ਼ਨ ਦਾ ਟਾਈਮ ਹੈ, ਕਾਰੀਗਰ ਵਧਾਏ ਨੇ, ਟੇਲਰ ਵੀ ਆਪਣੇ ਆਪਾਂ ਵਧਾਏ ਨੇਗੇ ਹੁਣ, ਤੇ ਕਾਰੀਗਰ ਵੀ ਵਧਾਏ ਨੇਗੇ, ਤਾਂ ਕਿ ਤੁਹਾਨੂੰ ਕੰਮ ਹੈ ਜਿਹੜਾ ਟਾਈਮ ਸਿਰ ਮਿਲ ਸਕੇ। ਠੀਕ ਹੈ ਜੀ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।